ਮੈਂ ਸੰਚਿਤ ਮਲਹੋਤਰਾ ਲੁਧਿਆਣਾ ਤੋਂ, anti terrorist Khalistani front general secretary ਲੁ- ਇੰਡੀਆ। ਜਿਹੜਾ ਅੱਜ ਦਾ ਮੁੱਦਾ ਹੈਗਾ, ਉਹ ਗੁਰਪਤਵੰਤ ਸਿੰਘ ਪੰਨੂ ਦਾ ਹੈ, ਜਿਹਨੇ ਕੱਲ੍ਹ ਬਿਆਨ ਦਿੱਤਾ ਕਿ ਮੈਂ ਅਯੋਧਿਆ ਵਿੱਚ ਦੀਵਾਲੀ ਨਹੀਂ ਮਨਾਉਂਗਾ, ਕਾਲੀ ਦੀਵਾਲੀ ਮਨਾਉਂਗਾ। ਉਹਨੂੰ ਪੁੱਛਣਾ, ਤੇਰੇ ਪਿਓ ਦਾ ਰਾਜ ਹੈ? ਤੇਰੇ ਪਿਓ ਦਾ ਰਾਜ ਹੈ ਦੀਵਾਲੀ ਮਨਾਉਂਗਾ? ਤੇ ਤੇਰੇ ਚ ਇੰਨੀ ਹਿੰਮਤ ਹੈਗੀ ਹੈ, ਤੂੰ ਤਾਂ ਅਮਰੀਕਾ ਬਹਿ ਕੇ ਬਿਆਨ ਦੇ ਰਿਹਾ, ਪੰਜਾਬ 'ਚ ਆ ਕੇ ਗੱਲ ਕਰ। ਤੂੰ ਕਦੀ ਸੀਐਮ ਸਾਹਿਬ ਨੂੰ ਮਾਰਨ ਦੀ ਧਮਕੀ ਦੇ ਰਿਹਾ, ਕਦੀ ਕੋਈ ਧਮਕੀ ਦੇ ਰਿਹਾ, ਕਦੀ ਪ੍ਰਵਾਸੀਆਂ ਨੂੰ ਨਹੀਂ ਰਹਿਣ ਦੇਣਾ। ਤੂੰ ਆਪਣੇ ਜਥੇਬੰਦੀਆਂ ਤੋਂ ਇਹ ਕੰਮ ਕਰਵਾ ਰਿਹਾ। ਜੇ ਪ੍ਰਵਾਸੀ ਤੇਰਾ ਕ- ਨਹੀਂ ਕੰਮ ਕਰੂਗੇ ਫੈਕਟਰੀਆਂ, ਤੇਰਾ ਪਿਓ ਕੰਮ ਕਰੂਗਾ? ਜੇ ਪ੍ਰਵਾਸੀ ਚਲ ਜਾਣਗੇ, ਵਪਾਰ ਦਾ ਕਿੰਨਾ ਨੁਕਸਾਨ ਹੋਏਗਾ? ਵਪਾਰ ਕੌਣ ਕਰੇਗਾ? ਪੰਜਾਬੀ ਬੰਦਾ ਵਪਾਰ ਨਹੀਂ ਕਰ ਸਕਦਾ, ਫੈਕਟਰੀ 'ਚ ਅੱਠ ਅੱਠ ਘੰਟੇ ਕੰਮ ਨਹੀਂ ਕਰ ਸਕਦਾ। ਆਏ ਦਿਨ ਇਹ ਗਲਤ ਬਿਆਨਬਾਜ਼ੀਆਂ, ਗਲਤ ਹਰਕਤਾਂ, ਇਹ ਬੰਦੇ ਬਾਹਰੋਂ ਹਾਇਰ ਕਰਦਾ, ਡੋਨੇਸ਼ਨ ਦਿੰਦਾ, ਯੂਥ ਨੂੰ ਖਰਾਬ ਕਰਦਾ, ਮਾਹੌਲ ਖਰਾਬ ਕਰਨ ਦੀ ਬਹੁਤ ਸਾਜ਼ਿਸ਼ ਰਚ ਰਿਹਾ ਹੈ ਜੋ ਇਹਨੇ ਰਚੀ ਆ। ਜੋ ਕੱਲ੍ਹ ਦੀ ਗੱਲ ਦੱਸ ਰਿਹਾ, ਲੁ- ਅੱਜ ਮੇਰੇ ਆਫਿਸ ਦੇ ਦੋ ਕਿਲੋਮੀਟਰ ਦੂਰੀ ਤੇ ਬੰਬ ਬਣਾਉਣ ਦੀ ਸਮੱਗਰੀ ਮਿਲੀ ਗਈ ਹੈ ਬਸਤੀ ਚੌਂਕ ਦੇ ਵਿੱਚ। ਉਹ ਵੀ ਇੱਕ ਇਹਦੀ ਸਾਜ਼ਿਸ਼ ਹੋ ਸਕਦੀ ਹੈ, ਜਿਹੜੀ ਬਹੁਤ ਵੱਡੀ ਘਟਨਾ ਹੋ ਸਕਦੀ ਸੀ, ਜਿਸ ਦਾ ਬਚਾਅ ਪੰਜਾਬ ਪੁਲਿਸ ਨੇ ਆ ਕੇ ਕੀਤਾ।
ਆਏ ਪੁਤਲਾ ਫੂਕਿਆ ਸੀ।
ਅੱਜ ਅਸੀਂ ਪੁਤਲਾ ਫੂਕਿਆ ਗੁਰਵੰਤ ਸਿੰਘ ਪੰਨੂ ਦਾ, ਸ਼ਹਿਜ਼ਾਦ ਭੱਟੀ ਦਾ, ਮਹਿਰੋਂ ਦਾ, ਅਸੀਂ ਅੱਜ ਪੁਤਲਾ ਫੂਕਿਆ।
ਸਾਹਿਬ, ਅੱਜ ਜਿਹੜਾ ਪੁਤਲਾ ਫੂਕਿਆ, ਕੀ ਵਜ੍ਹਾ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਅਸੀਂ ਗੁਰਪਤਵੰਤ ਪੰਨੂ, ਸ਼ਹਿਜ਼ਾਦ ਭੱਟੀ, ਅੰਮ੍ਰਿਤਪਾਲ ਮਹਿਰੋਂ ਦਾ ਪੁਤਲਾ ਫੂਕ ਰਹੇ ਹਾਂ। ਜਿਹੜਾ ਇਹ ਅੱਤਵਾਦੀ ਪੰਨੂ ਆ, ਅਮਰੀਕਾ ਵਿੱਚ ਬੈਠ ਕੇ ਸਾਡੇ ਪੰਜਾਬ ਨੂੰ ਤੋੜਨ ਦੀਆਂ ਗੱਲਾਂ ਕਰਦਾ ਵਾ। ਕਦੇ ਕਹਿੰਦਾ ਪ੍ਰਵਾਸੀਆਂ ਨੂੰ ਕੱਢ ਦਿਓ, ਕਦੇ ਅਯੁੱਧਿਆ ਵਿੱਚ ਮੰਦਿਰ ਵਿੱਚ ਮੈਂ ਰੋਸ਼ਨੀ ਨਹੀਂ ਹੋਣ ਦਊਂਗਾ ਦੀਵਾਲੀ ਨੂੰ। ਇਸ ਦੀ ਅਸੀਂ ਇੱਕ ਨਹੀਂ ਚੱਲਣ ਦੇਵਾਂਗੇ, ਇਸ ਦੀ ਅਸੀਂ ਇੱਕ ਨਹੀਂ ਚੱਲਣ ਦੇਵਾਂਗੇ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਬੇਨਤੀ ਕਰਦਾ ਵਾਂ ਹੱਥ ਜੋੜ ਕੇ, ਤਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਵੀ ਪੰਜਾਬ ਵਿੱਚ ਦਖਲਅੰਦਾਜ਼ੀ ਕਰੋ, ਤਾਂ ਕਿ ਜਿਹੜਾ ਸਾਡੇ ਮਜ਼ਦੂਰ ਵਰਗ ਆ ਉਹ ਵੀ ਸੁਰੱਖਿਅਤ ਰਹਿ ਸਕੇ। ਅਤੇ ਜਿਹੜੇ ਧਮਕੀਆਂ ਦਿੰਦਾ, ਇਸ ਤੇ ਵੱਧ ਤੋਂ ਵੱਧ ਕ- ਪਰਚੇ ਦਰਜ ਕਰੋ, ਕਿਉਂਕਿ ਇਹ ਸਾਡੇ ਪੰਜਾਬ ਨੂੰ ਤੋੜਨ ਦੀਆਂ ਗੱਲਾਂ ਕਰਦਾ ਵਾ। ਸਾਡੇ ਪੰਜਾਬ ਹਰ ਹਰ ਵਰਗ ਰਹਿ ਰਿਹਾ, ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ, ਸਾਰੇ ਅਸੀਂ ਭਰਾ ਵਾਂ, ਲੇਕਿਨ ਅਸੀਂ ਟੁੱਟ- ਰਿਸ਼ਤਾ ਟੁੱਟਣ ਨਹੀਂ ਦੇਵਾਂਗੇ ਕਿਸੇ ਦਾ ਵੀ। ਜਿਹੜਾ ਦੇਸ਼ ਵਿਰੋਧੀ ਆ, ਉਹਨੂੰ ਹਮੇਸ਼ਾ ਸਜ਼ਾ ਮਿਲੂਗੀ, ਮੂੰਹ ਤੋੜ ਜਵਾਬ ਮਿਲੂਗਾ। ਅੱਜ ਅਸੀਂ ਚਿੱਠੀ ਲਿਖ ਰਹੇ ਹਾਂ ਭਾਰਤ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਜੀ ਨੂੰ ਵੀ ਸਾਡੇ ਪੰਜਾਬ ਵਿੱਚ ਜਿੰਨੇ ਵੀ ਮੁਲਾਜ਼ਮ ਆਪਣੇ ਆਪਣੇ ਅਮ, ਆਪਣੇ ਅ, ਮਜ਼ਦੂਰ ਭਾਈਚਾਰਾ ਵਾ ਜਾਂ ਹੋਰ ਸਾਡੇ ਮੰਦਰਾਂ ਦੀ ਸੁਰੱਖਿਆ ਕੀਤੀ ਜਾਵੇ। ਲੇਕਿਨ ਇਹ ਲੋਕ, ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਵੀ ਮੀਟਿੰਗ ਕੀਤੀ ਲਾਅ ਐਂਡ ਆਰਡਰ ਤੇ। ਮੈਂ ਮੁੱਖ ਮੰਤਰੀ ਸਾਹਿਬ ਨੂੰ ਦੁਬਾਰਾ ਵੀ ਕਹਿਣਾ ਚਾਹੁੰਦਾ ਵਾਂ ਵੀ ਲਾਅ ਐਂਡ ਆਰਡਰ ਮਜ਼ਬੂਤ ਕਰੋ। ਹਿੰਦੂ ਧਰਮ ਨੂੰ ਮ- ਚਾਹੇ ਗਰੀਬ ਆ, ਮਜ਼ਦੂਰ ਆ, ਲੇਕਿਨ ਹਿੰਦੂਆਂ ਦੀ ਸੁਰੱਖਿਆ ਕਰੋ, ਸਨਾਤਨਾਂ ਦੀ ਰੱਖਿਆ ਕਰੋ। ਤਾਂ ਕਦੇ ਸਾਡੇ ਭਰਾ ਨੂੰ ਧਮਕੀਆਂ ਆਉਂਦੀਆਂ ਨੇ, ਇਹ ਜਿਹੜਾ ਬੋਲਦਾ ਕਦੇ ਤੈਨੂੰ ਮਾਰ ਦਿਆਂਗੇ। ਅਸੀਂ ਕਹਿੰਦਾ ਆ ਕੇ ਦੇਖ ਲਓ ਜਿਹਨੇ ਆਉਣਾ ਵਾ।